ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਤੇ ਪਵਿੱਤਰ ਗੋਦ ਦੇ ਵਿੱਚ ਅਮਰ ਸ਼ਹੀਦ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਸਾਹਿਬ ਜੀ ਦੀ ਚਾਲੀਵੀਂ ਬਰਸੀ ਤੇ ਉਹਨਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨ ਲਈ ਪਹੁੰਚੀ ਸਮੂਹ ਗੁਰੂ ਪਿਆਰੀ ਗੁਰੂ ਰੂਪ ਸਾਧ ਸੰਗਤ ਜੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਆਈ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਸ ਜੋਸ਼ੋ ਖਰੋਸ਼ ਦੇ ਨਾਲ, ਜਿਸ ਜਜ਼ਬੇ ਦੇ ਨਾਲ ਅੱਜ ਤੁਸੀਂ ਇੱਥੇ ਆਏ ਹੋ, ਉਹ ਸਾਬਤ ਕਰਦਾ ਹੈ ਕਿ ਅੱਜ ਤੁਸੀਂ ਮੋਹਰ ਲਾਤੀ ਵੀ ਅਸਲ Akali Dal ਕਿਹੜਾ ਹੈ। ਪੰਜਾਬ ਦੇ ਲੋਕ, ਪੰਜਾਬ ਦੀ ਸੰਗਤ ਕਿਹਦੇ ਨਾਲ ਹੈ। ਸੋ ਇਹਦੇ ਗੱਲ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਦੂਜਾ, ਅਸੀਂ ਮਾਫੀ ਵੀ ਚਾਹੁੰਦੇ ਹਾਂ ਕਿ ਸਾਡੇ ਪ੍ਰਬੰਧ ਥੋੜੇ ਪੈ ਗਏ, ਆਸ ਨਾਲੋਂ ਵੀ ਵੱਧ ਗਿਣਤੀ ਵਿੱਚ ਸੰਗਤ ਅੱਜ ਇੱਥੇ ਆਈ ਹੈ। ਸੋ ਜੇ ਕੋਈ ਪ੍ਰਬੰਧਾਂ ਦੇ ਵਿੱਚ ਕੋਈ ਕਮੀ ਰਹਿ ਗਈ ਹੋਵੇ ਤਾਂ ਤੁਹਾਡੇ ਸਾਰਿਆਂ ਤੋਂ ਮੈਂ ਹੱਥ ਜੋੜ ਕੇ ਮਾਫੀ ਚਾਹੁੰਦਾ। ਤੇ ਮੈਂ ਸਮਝਦਾ ਕਿ ਅੱਜ ਪੰਜਾਬ ਦੀ ਸਿਆਸਤ ਤੇ ਖਾਸ ਤੌਰ ਤੇ ਪੰਥਕ ਸਿਆਸਤ ਦੇ ਵਿੱਚ ਇੱਕ ਬਹੁਤ ਵੱਡਾ ਅਹਿਮ ਮੋੜ ਅੱਜ ਆ ਰਿਹਾ ਹੈ। ਜਿਸ ਮੋੜ ਤੇ ਆਪਾਂ ਖੜੇ ਹਾਂ, ਉਹਨੇ ਪੰਜਾਬ ਦਾ ਭਵਿੱਖ ਤੈਅ ਕਰਨਾ ਹੈ ਤੇ ਉਹਦੇ ਵਿੱਚ ਸਭ ਤੋਂ ਵੱਡਾ ਰੋਲ ਹੈ ਸੰਗਤ ਦਾ। ਮੈਂ ਸਮਝਦਾ ਕਿ ਪੰਜ ਮੈਂਬਰੀ ਕਮੇਟੀ ਵਧਾਈ ਦੀ ਪਾਤਰ ਹੈ, ਜਿਨ੍ਹਾਂ ਨੇ ਇੱਕ ਐਸੀ ਅਕਾਲ ਤਖਤ ਸਾਹਿਬ ਦੀ ਹੁਕਮ ਦੀ ਪਾਲਣਾ ਕੀਤੀ ਜੋ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਭਾਵਨਾ ਸੀ ਅਤੇ ਜੋ ਪੰਜਾਬ ਦੇ ਲੋਕਾਂ ਦੀ ਦਿਲ ਦੀ ਭਾਵਨਾ ਸੀ, ਉਹ ਇਹੋ ਜਿਹਾ Akali Dal ਅੱਜ ਸਥਾਪਿਤ ਕਰਕੇ ਸੰਗਤ ਨੂੰ ਦਿੱਤਾ ਹੈ। ਲੋਕ ਚਾਹੁੰਦੇ ਸੀ ਕਿ Akali Dal ਪੰਥਕ ਸਿਧਾਂਤਾਂ ਤੇ, ਪੰਥਕ ਕਦਰਾਂ ਕੀਮਤਾਂ ਤੇ, ਉਸ ਸੋਚ ਤੇ ਪਹਿਰਾ ਦੇਵੇ। ਅੱਜ ਜਿਹੜਾ Akali Dal ਸਥਾਪਿਤ ਹੋਇਆ, ਉਹ ਉਹਨਾਂ ਤੇ ਪਹਿਰਾ ਦੇਣ ਦੀ ਵਚਨਬੱਧਤਾ ਅੱਜ ਤੁਹਾਨੂੰ ਦੁਹਰਾਉਂਦਾ ਹੈ। ਗਿਆਨੀ ਜੀ ਨੇ ਪਹਿਲੇ ਦਿਨ ਇੱਕ ਐਲਾਨ ਕੀਤਾ ਸੀ ਕਿ ਮੈਂ ਨਾ ਤਾਂ ਕੋਈ ਚੋਣ ਲੜਨੀ ਹੈ, ਨਾ ਹੀ ਕੋਈ ਮੈਂ ਸੰਵਿਧਾਨਕ ਅਹੁਦਾ ਲੈਣਾ ਹੈ। ਜੇ ਕਰੂੰਗਾ ਤਾਂ ਕੌਮ ਦੀ ਸੇਵਾ ਕਰੂੰਗਾ, ਚਾਹੇ ਪ੍ਰਧਾਨ ਰਹਿੰਦੇ ਹੋਏ ਜਾਂ ਉਦੋਂ ਬਾਅਦ।
ਕੀ ਦੂਜੇ ਵਾਲੇ ਦਲ, ਬਾਦਲ ਦਲ ਵਾਲਿਆਂ ਦੇ ਆਗੂ 'ਚ ਹਿੰਮਤ ਹੈ ਕਿ ਐਲਾਨ ਕਰੇ ਵੀ ਮੈਂ ਇਕੱਲੇ ਕੌਮ ਦੀ ਸੇਵਾ ਕਰੂੰਗਾ, ਮੈਂ ਆਪਦਾ ਨਿੱਜ ਨਹੀਂ ਪਾਲੂੰਗਾ? ਨਹੀਂ ਕਰ ਸਕਦੇ ਹੋ। ਕਿਉਂ? ਕਿਉਂਕਿ ਜਿੱਥੇ ਨਿੱਜੀ ਮਫਾਦ ਜੁੜੇ ਹੋਣ, ਜਿੱਥੇ ਸਿਰਫ ਇੱਕ ਪਰਿਵਾਰ ਦਾ ਭਵਿੱਖ ਜੁੜਿਆ ਹੋਵੇ, ਉੱਥੇ ਇਹੋ ਜਿਹੀ ਸੋਚ ਉੱਭਰ ਕੇ ਨਹੀਂ ਆ ਸਕਦੀ। ਮੈਂ ਵਧਾਈ ਦੇਣਾ ਚਾਹਣਾ ਸਾਰੀ ਲੀਡਰਸ਼ਿਪ ਨੂੰ, ਜਿਨ੍ਹਾਂ ਚੋਂ ਕਿਸੇ ਨੇ ਵੀ ਜਿਹੜਾ ਪ੍ਰਧਾਨਗੀ ਦਾ ਅਹੁਦਾ ਕਿਸੇ ਨੇ ਨਹੀਂ ਕਿਹਾ ਮੈਨੂੰ ਚਾਹੀਦਾ। ਆ ਸਾਡੇ ਵੀਰ ਮਨਪ੍ਰੀਤ ਸਿੰਘ ਇਆਲੀ ਬੈਠੇ ਨੇ, ਸਾਰਿਆਂ ਨੇ ਕਿਹਾ ਵੀ ਤੁਸੀਂ ਤੁਹਾਨੂੰ ਪ੍ਰਧਾਨ ਬਣਾਉਣਾ, ਕਹਿੰਦੇ ਨਹੀਂ ਮੈਂ ਨਹੀਂ ਬਣਨਾ। ਹੋਰ ਵੀ ਕਿਸੇ ਆਗੂ ਨੇ, ਬਡਾਲਾ ਸਾਹਿਬ ਬੈਠੇ ਆ, ਸਾਰਿਆਂ ਨੇ ਕਿਹਾ ਅਸੀਂ ਨਹੀਂ ਬਣਨਾ। ਸਾਰੀ ਲੀਡਰਸ਼ਿਪ ਨੇ, ਸੀਨੀਅਰ ਵੀ ਬੈਠੇ ਆ, ਉਹ ਕਹਿੰਦੇ ਨਹੀਂ, ਆਪਾਂ ਇੱਕ ਜੋ ਲੋਕਾਂ ਦੀ ਭਾਵਨਾ ਹੈ ਵੀ ਇੱਕ ਪੰਥਕ ਦਿੱਖ ਵਾਲਾ, ਉਸ ਸੋਚ ਵਾਲਾ ਜਿਹੜਾ ਉੱਤੇ ਪਹਿਰਾ ਦੇ ਸਕੇ, ਲੋਕਾਂ ਵਿੱਚ ਪ੍ਰਵਾਨਿਤ ਹੋਵੇ, ਉਹੇ ਜਿਹੇ ਲੀਡਰ ਦੀ ਚੋਣ ਕਰਨੀ ਹੈ। ਤੇ ਡੈਲੀਗੇਟਾਂ ਨੇ ਸਰਬਸੰਮਤੀ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਤੇ ਬੀਬੀ ਸਤਵੰਤ ਕੌਰ ਜੀ ਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ। ਤੇ ਹੁਣ ਉਸ ਤੋਂ ਵੱਡੀ ਜ਼ਿੰਮੇਵਾਰੀ ਸੰਗਤ ਤੁਹਾਡੀ ਹੈ। ਸੰਗਤ ਜੀ, ਤੁਹਾਨੂੰ ਬੇਨਤੀ ਕਰਦਾ, ਹੁਣ ਤੁਸੀਂ ਸਾਥ ਦੇਣਾ ਹੈ। ਤੁਸੀਂ ਸਾਥ ਦਿਓਗੇ ਤਾਂ Shiromani Akali Dal ਵੀ ਖੜਾ ਹੋ ਜੂ ਅਤੇ ਜੋ ਤੁਹਾਡੀ ਭਾਵਨਾ ਹੈ ਵੀ Akali Dal ਸਾਡੀ ਪਹਿਰੇਦਾਰੀ ਕਰੇ, ਸਾਡੇ ਹੱਕਾਂ ਲਈ ਲੜੇ, Akali Dal ਪੰਜਾਬ ਦੀ ਗੱਲ ਕਰੇ, ਉਹ Akali Dal ਫੇਰ ਸਥਾਪਿਤ ਹੋਊਗਾ। ਸੋ ਤੁਸੀਂ ਸਾਥ ਦੇਣਾ ਹੈ। ਤੇ ਮੈਨੂੰ ਅੱਜ ਇਸ ਗੱਲ ਤੇ ਹੋਰ ਵੀ ਵੱਡਾ ਖੁਸ਼ੀ ਹੈ ਵੀ ਜਿਹੋ ਜਿਹਾ ਜੀਵਨ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਸਾਹਿਬ ਦਾ ਸੀ, ਜਿਹੋ ਜਿਹੀ ਸੋਚ ਸੀ, ਜਿਹੋ ਜਿਹਾ Akali Dal ਦਾ ਉਹ ਸੁਪਨਾ ਲੈਂਦੇ ਸੀ, ਅੱਜ ਉਹ ਜਿਹਾ Akali Dal ਅੱਜ ਸਥਾਪਿਤ ਹੋਇਆ। ਇਹ ਸੰਤਾਂ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਹੈ। ਦੂਸਰੇ, ਮੈਨੂੰ ਇਸ ਗੱਲ ਦਾ ਵੀ ਬੜਾ ਮਾਣ ਹੈ, ਮੈਂ ਸਾਰੀ ਲੀਡਰਸ਼ਿਪ ਦਾ ਵੀ ਧੰਨਵਾਦ ਕਰਦਾ ਕਿ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਦਾ ਵੀ ਇਹੀ ਸੁਪਨਾ ਸੀ ਵੀ Shiromani Akali Dal ਦੁਬਾਰੇ ਖੜਾ ਹੋਵੇ। ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਵੀ ਇਹੀ ਕਿਹਾ ਸੀ, ਸੁਖਬੀਰ ਤੁਸੀਂ ਤਿਆਗ ਦਿਖਾਓ, ਜੇ ਤੁਸੀਂ ਤਿਆਗ ਦਿਖਾਓਗੇ ਤਾਂ ਲੋਕ ਤੁਹਾਨੂੰ ਹੀ ਪ੍ਰਵਾਨਿਤ ਕਰ ਲੈਣਗੇ। ਪਰ ਉਹਨਾਂ ਵਿੱਚ ਇਹ ਜਜ਼ਬਾ ਨਹੀਂ ਹੈ, ਉਹਨਾਂ 'ਚ ਇਹ ਸੋਚ ਨਹੀਂ। ਇਹ ਉਹੀ ਸੋਚ ਰੱਖ ਸਕਦਾ ਹੈ ਜਿਹਦੇ ਵਿੱਚ ਪੰਥ ਦਾ ਦਰਦ ਭਰਿਆ ਹੋਵੇ, ਜਿਹੜਾ ਸਾਡੇ ਬੀਬੀ ਸਤਵੰਤ ਕੌਰ ਅਤੇ ਗਿਆਨੀ ਹਰਪ੍ਰੀਤ ਸਿੰਘ ਵਿੱਚ ਭਰਿਆ ਹੋਇਆ ਹੈ। ਸੋ ਇਸ ਲਈ ਅੱਜ ਮੈਂ ਤੁਹਾਨੂੰ ਬੇਨਤੀ ਫੇਰ ਦੁਬਾਰੇ ਆਪਦੇ ਵੱਲੋਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ ਅਹਿਮ ਪੜਾਅ ਦੇ ਉੱਤੇ ਆਪਾਂ ਖੜੇ ਹਾਂ ਤੇ ਸੇਧ ਤੁਸੀਂ ਦੇਣੀ ਹੈ, ਸੰਗਤ ਨੇ ਸੇਧ ਦੇਣੀ ਹੈ। ਤੇ ਅੱਜ ਤੁਸੀਂ ਆਪਦੇ ਘਰਾਂ ਦੇ ਵਿੱਚ, ਪਰਿਵਾਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਇਹ ਸੁਨੇਹਾ ਤੁਸੀਂ ਲੈ ਕੇ ਜਾਣਾ ਹੈ ਵੀ ਆਪਾਂ ਜੋ ਪੰਜ ਮੈਂਬਰੀ ਕਮੇਟੀ ਦੇ ਤਹਿਤ Akali Dal ਸਥਾਪਿਤ ਹੋਇਆ ਹੈ, ਜਿਹਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ ਨੇ, ਉਹਨਾਂ ਨੂੰ ਹਰ ਤਰ੍ਹਾਂ ਦਾ ਪੂਰਨ ਸਹਿਯੋਗ ਦੇਣਾ ਹੈ ਤਾਂ ਕਿ ਦੁਬਾਰੇ ਪੰਜਾਬ ਪੰਥ ਤੇ ਕੌਮ ਚੜ੍ਹਦੀ ਕਲਾ ਵੱਲ ਜਾ ਸਕੇ। ਸੋ ਇੰਨੇ ਸ਼ਬਦਾਂ ਨਾਲ ਮੈਂ, ਬਹੁਤ ਸਾਡੇ ਬੁਲਾਰੇ ਨੇ ਜਿਹੜੇ ਸੀਨੀਅਰ ਲੀਡਰਸ਼ਿਪ ਸਾਡੀ, ਜਿਹੜੇ ਅਸੀਂ ਨਹੀਂ ਅੱਜ ਸਮਾਂ ਦੇ ਸਕੇ, ਗਰਗ ਸਾਹਿਬ ਬੈਠੇ ਨੇ, ਘੁੰਮਣ ਸਾਹਿਬ ਆਏ ਨੇ, ਬੱਚੀ ਜੀ ਨੇ, ਜਥੇਦਾਰ ਤੇਜਾ ਸਿੰਘ ਜੀ ਉਰੀ ਨੇ, ਹੋਰ ਬਹੁਤ ਸਾਡੀ ਲੀਡਰਸ਼ਿਪ ਹੈ ਜਿਨ੍ਹਾਂ ਨੂੰ ਸਮਾਂ ਅਸੀਂ ਨਹੀਂ ਦੇ ਸਕੇ, ਉਹਨਾਂ ਤੋਂ ਮਾਫੀ ਚਾਹੁੰਦਾ। ਸੋ ਇੰਨੀ ਸ਼ਬਦਾਂ ਨਾਲ ਫੇਰ ਤੁਹਾਡਾ ਸਾਰਿਆਂ ਦਾ ਹੱਥ ਜੋੜ ਕੇ ਬਹੁਤ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਇੱਥੇ ਪਹੁੰਚ ਕੇ ਸਾਡਾ ਬਹੁਤ ਮਾਣ ਵਧਾਇਆ। ਗਿਆਨੀ ਜੀ ਨੂੰ ਤੇ ਸਾਰੀ ਟੀਮ ਨੂੰ ਬਹੁਤ ਵੱਡਾ ਤੁਸੀਂ ਸਮਰਥਨ ਦਿੱਤਾ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।